ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ ਜੀ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਹੁੰਦੇ ਹਾਂ ਹਮੇਸ਼ਾ ਲੋ ਪ੍ਰਾਈਜ਼ਸ ਦੇ ਵਿੱਚ ਸੂਟ। ਅੱਜ ਵੀ ਆਪਾਂ ਤੁਹਾਡੇ ਵਾਸਤੇ ਪਾਰਟੀ ਵੇਅਰ ਸੂਟ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ। ਇਹ ਪ੍ਰਾਈਸ ਨੇ ਜਿਹੜੇ ਮਾਰਕੀਟ ਨਾਲੋਂ ਬਹੁਤ ਜ਼ਿਆਦਾ ਘੱਟ ਰੇਂਜ ਦੇ ਵਿੱਚ ਤੁਹਾਨੂੰ ਮਿਲਣਗੇ ਸੂਟ ਇਹ। ਤੇ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ WhatsApp number ਦੇ ਉੱਪਰ ਸੈਂਡ ਕਰ ਸਕਦੇ ਹੋ। ਪ੍ਰਾਈਸ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ, ਕਿਉਂਕਿ ਇਹ ਸਿਰਫ ਆਪਣੇ ਕੋਲ ਸਿੰਗਲ ਸਿੰਗਲ ਪੀਸ ਹੋਣਗੇ। ਹੋ ਸਕਦਾ ਕਿਸੇ ਸੂਟ ਦੇ ਵਿੱਚ ਕੋਈ ਕਲਰ ਮਿਲ ਜੂਗਾ, ਅਦਰਵਾਈਜ਼ ਸਿੰਗਲ ਸਿੰਗਲ ਪੀਸ ਨੇ। ਪਲੀਜ਼ ਕੋਸ਼ਿਸ਼ ਕਰਿਓ ਵੀ ਜਲਦੀ ਤੋਂ ਜਲਦੀ ਆਪਣੇ ਜਿਹੜੇ ਆਰਡਰ ਨੇ ਉਹ ਬੁੱਕ ਕਰਵਾ ਦਿਓ। ਅਗਰ ਤੁਹਾਨੂੰ ਕੋਈ ਸੂਟ ਤੁਸੀਂ ਰੈਡੀ ਕਰਵਾਉਣਾ ਤਾਂ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ। ਹੈਂਡ ਵਰਕ ਕਰਾਉਣਾ ਜਾਂ ਮਸ਼ੀਨ ਵਰਕ ਕਰਾਉਣਾ, ਪਲੇਨ ਸੂਟ ਦੇ ਉੱਪਰ ਕਿਸੇ ਵੀ ਕੱਪੜੇ ਦੇ ਉੱਪਰ ਕਰਵਾਉਣਾ ਤਾਂ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਜ਼ਰੂਰ ਦੇਵਾਂਗੇ। ਉਹਨਾਂ ਦੇ ਪ੍ਰਾਈਸ ਨੇ ਜਿਹੜੇ ਉਹ ਵੀ ਜੈਨੂਅਨ ਹੋਣਗੇ। ਹਾਂਜੀ, ਫਸਟ ਸੂਟ ਆਪਣਾ ਆ ਗਿਆ ਸ਼ਿਮਰ ਦੇ ਉੱਪਰ, ਮਸ਼ੀਨ ਪਲੱਸ ਹੈਂਡ ਵਰਕ ਆ ਇਹ। ਇਹ ਸੂਟ ਆ, ਇਹ ਵੀ ਤੁਹਾਨੂੰ ਮਿਲੂਗਾ 2000 ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਇਹਦਾ ਲੈ ਸਕਦੇ ਹੋ। ਕੁਆਲਿਟੀ ਵੀ ਪੂਰੀ ਵਧੀਆ ਹੋਏਗੀ ਸੂਟਾਂ ਦੀ। ਜਿਵੇਂ ਅੱਗੇ ਕਰਵਾ ਚੌਥ ਆ ਰਿਹਾ, ਫੰਕਸ਼ਨ ਆ ਰਹੇ ਨੇ, ਤੇ ਉਹਨਾਂ ਵਾਸਤੇ ਬਾਈ ਕਰ ਸਕਦੇ ਹੋ। ਜਿਹੜਾ ਇਹ ਸੂਟ ਆ ਪਿਓਰ ਕਰੇਪ ਦੇ ਉੱਤੇ ਬਣਿਆ ਹੋਇਆ। ਹਾਂਜੀ, ਜਿਹੜਾ ਇਹ ਸੂਟ ਆ ਤੇ ਦੇਖੋ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ। ਇਹ ਇਹਦੀਆਂ ਸੂਟ ਦੀਆਂ ਸਲੀਵਸ ਨੇ ਤੇ ਇਹ ਆ ਗਿਆ ਇਹਦਾ ਦੁਪੱਟਾ। ਦੁਪੱਟੇ ਦੇ ਉੱਪਰ ਵੀ ਵਰਕ ਆ, ਸਾਈਡਾਂ ਤੇ ਸਕੈਲਪਿੰਗ ਕੀਤੀ ਹੋਈ ਆ। ਜਿਹੜਾ ਇਹ ਸੂਟ ਆ ਇਹ ਤੁਹਾਨੂੰ ਮਿਲੂਗਾ ਸੂਟ 1800 ਰੁਪਏ ਦੀ ਰੇਂਜ ਦੇ ਵਿੱਚ। ਜਿਹੜੇ ਇਹ ਸੂਟ ਨੇ ਆਪਾਂ ਇਹਨਾਂ ਦੇ ਵਿੱਚ ਕਿਸੇ 'ਚ ਵੀ ਸ਼ਿਪਿੰਗ ਐਡ ਨਹੀਂ ਕੀਤੀ ਹੋਈ, ਆਪਾਂ ਕਦੇ ਵੀ ਨਹੀਂ ਕਰਦੇ ਕਿਉਂਕਿ ਸ਼ਿਪਿੰਗ ਇਹਨਾਂ ਦੀ ਐਕਸਟਰਾ ਹੋਊਗੀ। ਅਗਰ ਤੁਸੀਂ ਇੱਧਰ ਨੇੜੇ ਤੇੜੇ ਦੇ ਹੈਗੇ ਹੋ ਤਾਂ ਤੁਸੀਂ ਸੂਟ ਆ ਕੇ ਲੈ ਕੇ ਵੀ ਜਾ ਸਕਦੇ ਹੋ, ਜਾਂ ਫਿਰ ਅਸੀਂ ਡਿਲੀਵਰੀ ਵੀ ਕਰ ਸਕਦੇ ਹਾਂ ਸੂਟਾਂ ਦੀ। ਲੇਕਿਨ ਅਗਰ ਤੁਸੀਂ ਦੂਰ ਦੇ ਹੋ ਤਾਂ ਤੁਹਾਨੂੰ ਇਹਦੀ ਸ਼ਿਪਿੰਗ ਦੇਣੀ ਪਏਗੀ, ਪਰ ਫਿਰ ਵੀ ਤੁਹਾਨੂੰ ਇਹ ਸੂਟ ਬਹੁਤ ਜ਼ਿਆਦਾ ਸਸਤੇ ਪੈਣਗੇ। ਇੱਕ ਗੱਲ ਆਪਾਂ ਤੁਹਾਡੇ ਨਾਲ ਹੋਰ ਕਰਨੀ ਸੀ, ਆਪਣਾ ਚੈਨਲ ਹੈ ਇੰਸਟਾਗ੍ਰਾਮ ਤੇ ਮਿਸਿਸ ਪਟਾਲ 54 ਦੇ ਨਾਮ ਤੇ, ਤੁਸੀਂ ਉਹਨੂੰ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ। ਉਹਦੇ ਤੇ ਆਪਾਂ ਰੋਜ਼ ਨਵੀਆਂ ਨਵੀਆਂ ਸੂਟਾਂ ਦੀ ਵੀਡੀਓਜ਼ ਪਾਉਂਦੇ ਰਹਿੰਦੇ ਹਾਂ। ਜਿਹੜਾ ਨੈਕਸਟ ਸੂਟ ਆ ਇਹ ਸੇਮ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਰਾਣੀ ਕਲਰ ਦਾ ਸੂਟ ਦਿਖਾਇਆ ਉਸੇ ਤਰ੍ਹਾਂ, ਬਸ ਇਹਦਾ ਡਿਜ਼ਾਈਨ ਦਾ ਥੋੜਾ ਫਰਕ ਆ। ਇਹ ਤੁਸੀਂ ਜਿਵੇਂ ਬਟਨੇ ਵਗੈਰਾ ਤੇ ਪਾਉਣ ਲਈ ਲੈ ਸਕਦੇ ਹੋ।
ਹੁਣ ਅੱਗੇ ਜਿੱਦਾਂ ਫੰਕਸ਼ਨ ਆ ਰਹੇ ਨੇ ਜਾਂ ਫਿਰ ਕਰਵਾ ਚੌਥ ਆ, ਉਹਦੇ ਲਈ ਵੀ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। 1800 ਰੁਪਏ ਦੀ ਰੇਂਜ ਕੋਈ ਜ਼ਿਆਦਾ ਨਹੀਂ ਹੈਗੀ ਇਹਦੇ ਅਕੋਰਡਿੰਗ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨੀ ਮਹਿੰਗਾਈ ਆ। ਕਰੇਪ ਦਾ ਸੂਟ ਹੀ 1200-1300 ਰੁਪਏ ਦੀ ਰੇਂਜ ਦੇ ਵਿੱਚ ਆਪਾਂ ਨੂੰ ਮਿਲਦਾ ਪਲੇਨ। ਇਹਦੇ ਤੇ ਤਾਂ ਫਿਰ ਵਰਕ ਵੀ ਆ ਐਂਡ ਚਨੌਨ ਦਾ ਦੁਪੱਟਾ ਲੱਗਿਆ ਹੋਇਆ, ਦੁਪੱਟੇ ਦੇ ਉੱਪਰ ਵੀ ਵਰਕ। ਇਹ ਵੀ ਤੁਹਾਨੂੰ ਮਿਲੂਗਾ 1800 ਰੁਪਏ ਦੀ ਰੇਂਜ ਦੇ ਵਿੱਚ। ਤੇ ਨੈਕਸਟ ਸੂਟ ਆ, ਇਹ ਆ ਗਿਆ ਰਾਇਲ ਬਲੂ ਕਲਰ, ਬਹੁਤ ਜ਼ਿਆਦਾ ਸੋਹਣਾ ਕਲਰ ਇਹ। ਤੇ ਇਹ ਆ ਗਿਆ ਇਹਦਾ ਦੁਪੱਟਾ। ਸਾਰੇ ਦੁਪੱਟੇ ਦੇ ਉੱਪਰ ਵਰਕ ਆ ਤੇ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਸੂਟ ਆ ਜਿਹੜਾ, ਇਹ ਵੀ ਤੁਹਾਨੂੰ ਪਊਗਾ 2000 ਰੁਪਏ ਦੀ ਰੇਂਜ ਦੇ ਵਿੱਚ। ਅਗਰ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਆ ਤਾਂ ਤੁਸੀਂ ਕੋਈ ਕੁਆਇਰੀ ਆ ਤੁਹਾਡੀ, ਤੁਸੀਂ ਮੈਨੂੰ ਪੁੱਛ ਸਕਦੇ ਹੋ ਮੈਸੇਜ ਕਰਕੇ। ਨੈਕਸਟ ਆ ਗਿਆ ਪਰਪਲ ਐਂਡ ਲਵੈਂਡਰ ਕਲਰ ਦੇ ਉੱਪਰ, ਡਬਲ ਸ਼ੇਡਡ ਆ ਗਿਆ ਸੂਟ ਇਹ। ਇਹ ਆ ਗਈ ਇਹਦੀ ਬਾਟਮ, ਇਹਦੇ ਨਾਲ ਮੈਚਿੰਗ ਬਾਟਮ ਆ, ਸ਼ਿਮਰ ਦੀ ਸ਼ਰਟ ਆ ਇਹ, ਤੇ ਇਹਦਾ ਦੁਪੱਟਾ ਇਹ ਆ ਗਿਆ ਔਰਗੈਂਜ਼ਾ। ਇਹ ਵੀ ਸੂਟ ਤੁਹਾਨੂੰ ਪਊਗਾ 2000 ਰੁਪਏ ਦੀ ਰੇਂਜ ਦੇ ਵਿੱਚ। ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਇਹਦੇ ਉੱਪਰ। ਲਾਸਟ ਸੂਟ ਆ ਗਿਆ ਆਪਣਾ ਪਿਸਤਾ ਕਲਰ ਦੇ ਉੱਪਰ। ਇਹ one of my favourite suit ਆ, ਬਹੁਤ ਜ਼ਿਆਦਾ ਸੋਹਣਾ ਵਰਕ ਆ ਇਹਦੇ ਉੱਪਰ। ਕਿੰਨਾ ਸੋਹਣਾ ਹੈਂਡ ਵਰਕ ਕੀਤਾ ਹੋਇਆ ਐਂਡ ਨੈਕ ਦੇਖੋ, ਇਹਦੀ ਬਾਟਮ ਦੇ ਉੱਪਰ ਵੀ ਵਰਕ ਆਏਗਾ। ਇਹ ਦੇਖੋ, ਸਿਲਕ ਦੀ ਬਾਟਮ ਆ, ਸ਼ਿਮਰ ਦੀ ਸ਼ਰਟ ਆ ਤੇ ਇਹ ਆ ਗਿਆ ਇਹਦਾ ਦੁਪੱਟਾ। ਜੇ ਇਹਦੇ ਉੱਪਰ ਹੈਂਡ ਜ਼ਿਆਦਾ ਤਾਂ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਤੁਹਾਨੂੰ ਇਹਦੀ ਕੋਸਟ ਵਧਾ ਕੇ ਦੱਸਾਂਗੇ। ਇਹ ਸੂਟ ਵੀ ਤੁਹਾਨੂੰ ਮਿਲੂਗਾ 2000 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਵਧੀਆ ਲੱਗਿਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਭੇਜਿਓ, ਇਹ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਧੰਨਵਾਦ।